ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਲੈ ਕੇ ਆਏ ਜੀ ਦੁਪੱਟਿਆਂ ਨਾਲ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਜਿਨ੍ਹਾਂ ਭੈਣਾਂ ਨੇ ਹਜੇ ਤੱਕ YouTube channel ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਨਾਲੇ ਆਪਣੀ ਵੀਡੀਓ ਜੀ ਤੁਸੀਂ ਪੂਰੇ ਐਂਡ ਤੱਕ ਦੇਖ ਲਿਆ ਕਰੋ, ਉਹਦੇ ਵਿੱਚ ਸਾਰਾ ਸੂਟਾਂ ਦਾ ਪ੍ਰਾਈਜ਼, ਫੈਬਰਿਕ ਸਾਰਾ ਕੁਝ ਪਾਇਆ ਹੁੰਦਾ ਜੀ, ਹਨਾ। ਜਦੋਂ ਤਾਂ ਤੁਸੀਂ ਅੱਧ ਵਿਚਾਲੋਂ ਕੱਟ ਕੱਟ ਕੇ ਵੀਡੀਓ ਦੇਖਦੇ ਹੋ, ਫਿਰ ਤੁਹਾਨੂੰ ਫੈਬਰਿਕ ਦਾ ਨਹੀਂ ਪਤਾ ਲੱਗਦਾ ਜਾਂ ਤੁਸੀਂ ਇਕੱਲਾ ਰੇਟ ਦੇਖ ਲੈਂਦੇ ਹੋ, ਹਨਾ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ ਤਾਂ ਕਿ ਤੁਹਾਨੂੰ ਸਾਰੇ ਕਾਸੇ ਦੀ ਜਾਣਕਾਰੀ ਮਿਲ ਸਕੇ। ਚਲੋ ਜੀ, ਕੱਲ ਆਪਣੀ ਵੀਡੀਓ ਕਿਉਂ ਨਹੀਂ ਆਈ, ਮੈਂ ਤੁਹਾਨੂੰ ਇਹ ਵੀ ਰੀਜ਼ਨ ਦੱਸ ਦਿੰਦੀ ਹਾਂ। ਮੇਰੇ ਪਤਾ ਨਹੀਂ ਫੋਨ 'ਚ ਕੀ ਪ੍ਰੋਬਲਮ ਹੋ ਗਈ, ਜਦੋਂ ਆਪਾਂ ਕੈਮਰਾ ਔਨ ਕਰਦੇ ਤੇ ਵੀਡੀਓ ਕੱਟ ਦਿੰਦਾ ਸੀ ਉਹ, ਤੇ ਇਸ ਕਰਕੇ ਮੈਥੋਂ ਵੀਡੀਓ ਕੱਲ ਮੈਂ ਕੋਸ਼ਿਸ਼ ਬਹੁਤ ਕਰੀ ਪਰ ਮੈਥੋਂ ਵੀਡੀਓ ਨਹੀਂ ਬਣਾਈ, ਬਣੀ ਹੋਈ ਨਹੀਂ ਵੀਡੀਓ ਫੋਨ ਦੇ ਵਿੱਚ। ਇਹ ਆਪਾਂ ਨੇ ਹੁਣ ਸੈਟਿੰਗ ਕਰਕੇ ਤੇ ਕੈਮਰਾ ਚਲਾਇਆ, ਮੈਨੂੰ ਹਜੇ ਵੀ ਐਂ ਲੱਗਦਾ ਵੀ ਕਿਤੇ ਵਿੱਚੋਂ ਫੇਰ ਨਾ ਖੜ ਜੇ। ਪਤਾ ਨਹੀਂ ਕੀ ਹੋ ਗਿਆ, ਫੋਨ ਦੇ ਚੱਲਦੇ ਚੱਲਦੇ ਅਚਾਨਕ ਪ੍ਰੋਬਲਮ ਆ ਗਈ। ਕੁਛ ਕੱਲ ਥੋੜਾ ਜਿਹਾ ਆਪਣੇ ਕੰਮ ਸੀਗਾ, ਖੇਤ ਮੱਕੀ ਬੀਜਦੇ ਸੀ ਤੇ ਤੂੜੀ ਕਰਦੇ ਸੀ, ਤਾਂ ਕਰਕੇ ਮੈਂ ਵੀ ਬਿਜੀ ਸੀ ਤੇ ਘੰਟਾ ਡੇਢ ਘੰਟਾ ਨਾਲੇ ਖਰਾਬ ਹੋ ਗਿਆ, ਸਾਰੇ ਕੰਮ ਲੇਟ ਹੋ ਗਏ ਜੀ। ਇਸ ਕਰਕੇ ਨਾਲੇ ਆਪਣੀ ਵੀਡੀਓ ਫੇਰ ਨਹੀਂ ਆਈ, ਫਿਰ ਮੇਰਾ ਜੀ ਅੱਕ ਗਿਆ, ਫਿਰ ਮੈਂ ਉਹ ਰੱਖਤਾ, ਮੈਂ ਕਿਹਾ ਚਲੋ ਛੱਡੋ, ਅੱਜ ਕੀ ਕਰੀਏ ਹੁਣ ਜਦੋਂ ਕੋਈ ਹੱਲ ਹੀ ਨਹੀਂ ਹੋ ਰਿਹਾ, ਹਨਾ। ਤੇ ਨਾਲੇ ਜੇ ਸਰਦਾਰ ਜੀ ਦਾ ਫੋਨ ਹੁੰਦਾ ਆਪਾਂ ਉਹ 'ਚ ਵੀ ਵੀਡੀਓ ਬਣਾ ਲੈਂਦੇ, ਉਹ ਤੁਹਾਨੂੰ ਪਤਾ ਵੀ ਹੁਣ ਸੀਜ਼ਨ ਦਾ ਟਾਈਮ ਹੈ, ਉਹ ਵੀ ਰਾਤ ਨੂੰ 10-11 ਵਜੇ ਆਉਂਦੇ ਨੇ। ਚਲੋ ਜੀ, ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਸੂਟ ਬਹੁਤ ਵਧੀਆ ਫੈਬਰਿਕ ਹੈ, ਬਿਨਾਂ ਲਾਈਨਿੰਗ ਤੋਂ ਬਣਾਉਣ ਵਾਲੇ ਸੂਟ ਨੇ। ਤੇ ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਤੇ ਤੁਸੀਂ ਇਹ ਨਾ ਕਿਹਾ ਕਰੋ ਹਨਾ ਵੀ ਤੁਸੀਂ ਇੰਨੇ ਮਹਿੰਗੇ ਪ੍ਰਾਈਸ ਨੇ ਜੀ, ਤੁਸੀਂ ਇੱਕ ਵਾਰ ਮੇਰੇ ਤੋਂ ਸਿੰਗਲ ਸੂਟ ਲੈ ਕੇ ਟਰਾਈ ਕਰਕੇ ਦੇਖ ਲਓ ਹਨਾ, ਫਿਰ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਵੇਂ ਦੀ ਫੈਬਰਿਕ ਹੈ, ਕਿਵੇਂ ਦੇ ਰੇਟ ਨੇ। ਆਪਾਂ ਕੱਪੜਾ ਦੇਵਾਂਗੇ ਜੀ ਤੁਹਾਨੂੰ ਵਧੀਆ, ਇਹ ਨਹੀਂ ਹੋਊਗਾ ਵੀ ਸਾਡੇ ਕੋਲੋਂ ਕੋਈ ਲਾਂਭਾ ਆ ਜਾਊਗਾ। ਜਿਵੇਂ ਹੁਣ 1000 1000, 1200 1200 ਦੇ ਸੂਟ ਤੁਸੀਂ ਕਿਤੋਂ ਮਰਜ਼ੀ ਮਾਰਕੀਟ ਦੇ ਵਿੱਚੋਂ ਲੈ ਸਕਦੇ ਹੋ ਹਨਾ। ਵੀ ਜਿਹੜੀ ਵਧੀਆ ਚੀਜ਼ ਹੋਊਗੀ ਬ੍ਰਾਂਡ ਵਾਲੀ, ਆਪਾਂ ਤੁਹਾਨੂੰ ਉਹੀ ਦੇਵਾਂਗੇ ਜੀ। ਹੁਣ ਨਾਰਮਲ ਸੂਟ ਕਾਟਨ ਦੇ ਤੁਸੀਂ ਕਿਤੋਂ ਮਰਜ਼ੀ ਖਰੀਦ ਸਕਦੇ ਹੋ, ਬਾਜ਼ਾਰ ਬਹੁਤ ਨੇ, ਸੇਲਾਂ ਬਹੁਤ ਨੇ, ਮਾਰਕੀਟ ਬਹੁਤ ਨੇ। ਇਸ ਕਰਕੇ ਆਪਾਂ ਤੁਹਾਨੂੰ ਕੋਈ ਨਿਊ ਜਿਹੀ ਚੀਜ਼ ਲੈ ਕੇ ਆਉਂਦੇ ਆ, ਤਾਂ ਕਰਕੇ ਕਿ ਤੁਸੀਂ ਆਪਣੇ ਕੋਲੋਂ ਸੂਟ ਨੇ ਜਿਹੜੇ ਸੋਹਣੇ ਸੋਹਣੇ ਆਰਡਰ ਕਰ ਸਕੋ। ਮੈਂ ਇਸੇ ਲਈ ਕਹਿੰਦੀ ਹੁੰਦੀ ਆ ਵੀ ਤੁਸੀਂ ਇੱਕ ਸੂਟ ਸਿੰਗਲ ਆਰਡਰ ਕਰਕੇ ਦੇਖ ਲਓ, ਫਿਰ ਤੁਹਾਨੂੰ ਪਤਾ ਲੱਗ ਜੂਗਾ ਹਨਾ। ਵੀ ਪਹਿਲਾਂ ਹੁੰਦੀ ਆ ਅਸ, ਹੁਣ ਜੇ ਮੈਂ ਵੀ ਤਾਂ ਕੋਈ ਚੀਜ਼ ਲੈਣੀ ਹੋਵੇ, ਆਪਾਂ ਨੂੰ ਵੀ ਡਰ ਰਹਿੰਦਾ ਵੀ ਕਿਤੇ ਖਰਾਬ ਨਾ ਹੋ ਜੇ, ਆਪਣੇ ਪੈਸੇ ਲੱਗੇ ਆਏ ਜਾਣ, ਇਹ ਚੀਜ਼ ਦਾ ਆਪਾਂ ਨੂੰ ਖਤਰਾ ਬਣਿਆ ਰਹਿੰਦਾ। ਤੁਸੀਂ ਇਹ ਨਹੀਂ ਕਹਿੰਦੇ ਵੀ ਆਪਾਂ ਫੁੱਲ ਮਹਿੰਗਾ ਲਓ ਜੀ, ਆਪਣੀ ਨਾਰਮਲ ਰੇਂਜ ਦਾ ਇੱਕ ਸੂਟ ਆਰਡਰ ਕਰਕੇ ਦੇਖ ਲਓ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਦੀ ਫੈਬਰਿਕ ਹੈ, ਕਿਵੇਂ ਦਾ ਆਪਾਂ ਤੁਹਾਨੂੰ ਕੱਪੜਾ ਦਿੰਦੇ ਆ, ਕਿਵੇਂ ਦੇ ਆਪਣੇ ਰੇਟ ਨੇ ਜੀ। ਇਹ ਨਹੀਂ ਹੋਊਗਾ ਵੀ ਆਪਾਂ ਤੁਹਾਡਾ 2-2 ਮਹੀਨੇ ਵੇਟ ਕਰਾਈ ਜਾਵਾਂਗੇ ਪਾਰਸਲ ਨੂੰ। ਜਦੋਂ ਤੁਸੀਂ ਕਹੋਗੇ ਪਲੀਜ਼ ਮੇਰੀ ਰਿਕੁਐਸਟ ਹੈ, ਮੈਂ ਤਾਂ ਹੀ ਕਹਿੰਦੀ ਹੁੰਦੀ ਹਾਂ ਵੀ ਤੁਸੀਂ ਆਰਡਰ ਹੈ ਜਿਹੜਾ ਜਲਦੀ ਕਰ ਲਿਆ ਕਰੋ। ਤੁਹਾਡੇ ਕੋਲੇ 5-4 ਦਿਨ ਦੇ ਵਿੱਚ, ਜੇ ਅਸੀਂ 5 ਦਿਨ ਕਹਿੰਦੇ ਹਾਂ ਜੀ ਤਾਂ ਛੇਵੇਂ ਦਿਨ ਤੱਕ ਪਹੁੰਚ ਜਾਂਦਾ। ਬਾਕੀ ਜੇ ਹਨਾ ਕੋਈ ਛੁੱਟੀ ਆ ਜੇ ਤਾਂ ਕਰਕੇ ਭਾਵੇਂ ਪਾਰਸਲ ਥੋੜਾ ਰੁਕ ਜੇ, ਨਹੀਂ ਆਪਾਂ ਇੰਨਾ ਜ਼ਿਆਦਾ ਵੇਟ ਨਹੀਂ ਕਰਾਉਂਦੇ ਪਾਰਸਲ ਲਈ। ਜੇ ਤੁਹਾਡਾ ਕੋਈ ਕਢਾਈ ਵਾਲੇ ਪਾਰਸਲ ਨੇ ਤਾਂ ਵੀ ਜਦੋਂ ਦਾ ਸਾਨੂੰ ਟਾਈਮ ਦਿੱਤਾ ਹੋਇਆ ਜੀ, ਅਸੀਂ ਉਦੋਂ ਤੱਕ ਸੂਟ ਆ ਤੁਹਾਨੂੰ ਰੈਡੀ ਕਰਕੇ ਦਿੰਦੇ ਹਾਂ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੇ ਜੀ ਸਾਰਿਆਂ ਤੋਂ ਪਹਿਲਾ ਸੂਟ ਹੈਗਾ ਆਪਣੇ ਕੋਲ ਫਰੋਜ਼ੀ ਕਲਰ ਦਾ ਪ੍ਰਿੰਟਡ ਸੂਟ ਹੈ ਇਹ। ਇਹ ਤੁਹਾਨੂੰ ਟਿਸਟਾ ਕਾਟਨ ਦੇ ਵਿੱਚ ਮਿਲੂਗਾ। ਮੈਚਿੰਗ ਸੂਟ ਹੈ ਇਹ ਜੀ। ਇਹਦੇ ਨਾਲ ਇਸ ਤਰ੍ਹਾਂ ਪਲੇਨ ਰੱਖੀ ਹੋਈ ਹੈ ਜੀ ਸਲਵਾਰ। ਸਲਵਾਰ ਵੀ ਤੁਹਾਨੂੰ ਟਿਸਟਾ ਦੀ ਹੀ ਮਿਲੂਗੀ। ਦੇਖੋ, ਇਹ ਨਹੀਂ ਹੈਗਾ ਵੀ ਆਪਾਂ ਇਹਦੇ ਨਾਲ ਕੋਈ ਹੋਰ ਕੱਪੜਾ ਲਾਵਾਂਗੇ, ਜਿਹੜੀ ਚੀਜ਼ ਹੋਊਗੀ ਜੀ ਆਪਾਂ ਉਹ ਦੱਸ ਕੇ ਦੇਵਾਂਗੇ। ਦੇਖੋ, ਟਿਸਟਾ ਕਾਟਨ ਦੀ ਤੁਹਾਨੂੰ ਸਲਵਾਰ ਮਿਲੂਗੀ ਜੀ, ਟਿਸਟਾ ਦਾ ਹੀ ਕਮੀਜ਼ ਮਿਲੂਗਾ। ਦੇਖੋ, ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ, ਬਹੁਤ ਵਧੀਆ ਡਿਜ਼ਾਈਨ ਹੈ। ਇਹਦੇ ਵਿੱਚ ਕਲਰ ਹੈਗੇ ਨੇ ਜੀ, ਤੁਸੀਂ ਕਲਰ ਲੈ ਸਕਦੇ ਹੋ। ਦੇਖੋ, ਇਹ ਮੈਚਿੰਗ ਸੂਟ ਹੈ ਫਰੋਜ਼ੀ ਕਲਰ, ਇਹਦੇ ਨਾਲ ਪ੍ਰਿੰਟਡ ਕੋਟੇ ਦਾ ਰੱਖਿਆ ਹੋਇਆ ਜੀ ਆਪਾਂ ਨੇ ਦੁਪੱਟਾ। 2.5 ਮੀਟਰ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਨਾ ਦੁਪੱਟੇ ਦੇ ਵਿੱਚ ਬਣਿਆ ਹੋਇਆ ਜੀ ਪ੍ਰਿੰਟ। ਮੈਂ ਤੁਹਾਨੂੰ ਸਾਰਾ ਖੋਲ ਕੇ ਦਿਖਾਉਂਗੀ, ਪੂਰਾ ਇਹਦਾ ਬਰ ਖੁੱਲਾ ਹੋਊਗਾ। ਦੇਖੋ, 2.5 ਦੁਪੱਟਾ ਆਪਾਂ ਦੱਸ ਕੇ ਦੇਵਾਂਗੇ ਜੀ, ਜਿਹਦੇ ਨਾਲ 2.5 ਮੀਟਰ ਦਾ ਹੋਊ 2.5 ਦਾ, ਜਿਹਦੇ ਨਾਲ 2 ਮੀਟਰ ਦਾ ਹੋਊ 2 ਦਾ। ਦੇਖੋ ਕਿੰਨਾ ਵਧੀਆ ਖੁੱਲਾ ਡੁੱਲਾ ਦੁਪੱਟਾ ਇਹ। ਇਹਦੇ ਨਾਲ ਤੁਸੀਂ ਨਾ ਕਲਰ ਤੁਸੀਂ ਮੈਥੋਂ ਫੋਨ ਤੇ ਪਿੱਕਾਂ ਵੀ ਲੈ ਸਕਦੇ ਹੋ, ਜੇ ਤੁਹਾਨੂੰ ਆਇਆ ਵੀ ਹਨਾ ਇਹ ਕਲਰ ਨਹੀਂ ਪਸੰਦ। ਆਪਣੇ ਕੋਲ ਦੋ ਕਲਰ ਨੇ ਇਸ ਟਾਈਮ, ਜੇ ਤੁਸੀਂ ਕੋਈ ਹੋਰ ਕਲਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਆਪਣਾ ਸੂਟ ਹੈ ਜਿਹੜਾ ਆਰਡਰ ਕਰ ਸਕਦੇ ਹੋ। ਦੇਖੋ, ਇਹ ਵੀ ਤੁਹਾਨੂੰ ਬਹੁਤ ਵਧੀਆ ਵਾਲਾ ਕੋਟਾ ਮਿਲੂਗਾ ਜੀ, ਸੌਫਟ ਕੋਟਾ ਹੈਗਾ ਇਹ, ਹਾਰਡ ਜਾਂ ਨਹੀਂ, ਇੱਕ ਜਿਹੜਾ ਖੜਾ ਖੜਾ ਜਿਹਾ ਰਹਿੰਦਾ ਉਹ ਨਹੀਂ ਹੈਗਾ। ਦੇਖੋ, ਇਹ ਟਿਸਟਾ ਕਾਟਨ ਦੇ ਵਿੱਚ ਸੂਟ ਹੈ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ 2500 ਰੁਪਏ ਵਿਦ ਦੁਪੱਟਾ, 2500 ਰੁਪਏ। ਟਿਸਟਾ ਦੀ ਸਲਵਾਰ ਮਿਲੂਗੀ ਜੀ, ਟਿਸਟਾ ਦਾ ਹੀ ਕਮੀਜ਼ ਮਿਲੂਗਾ। ਦੇਖੋ ਜੀ, ਦੂਜਾ ਕਲਰ ਦਿਖਾਉਂਦੇ ਆਪਾਂ ਤੁਹਾਨੂੰ, ਉਹ ਲਾਈਟ ਮਸਟਰਡ ਜਿਹਾ ਕਲਰ ਹੈ, ਉਹਦੀ ਪ੍ਰਿੰਟਿੰਗ ਅਲੱਗ ਤੋਂ ਹੈ। ਦੇਖੋ ਜੀ, ਦੂਜਾ ਕਲਰ ਆ ਗਿਆ ਆਪਣੇ ਕੋਲੇ ਇਹ ਵਾਲਾ। ਇਸ ਤਰ੍ਹਾਂ ਇਹਦੇ ਪ੍ਰਿੰਟਾਂ ਦਾ ਫਰਕ ਹੈ ਜੀ, ਅਲੱਗ-ਅਲੱਗ ਬਣੇ ਹੋਏ ਨੇ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਸੇਮ ਕਲਰ ਸੇਮ ਫੈਬਰਿਕ ਹੈ ਜੀ। ਇਹਦੇ ਨਾਲ ਵੀ ਤੁਹਾਨੂੰ ਟਿਸਟਾ ਦੀ ਹੀ ਸਲਵਾਰ ਮਿਲੂਗੀ। ਇਸ ਤਰ੍ਹਾਂ ਪਲੇਨ ਰੱਖੀ ਹੋਈ ਹੈ ਜੀ ਆਪਾਂ ਨੇ ਇਹਦੇ ਨਾਲ ਸਲਵਾਰ, ਇਹ ਵੀ ਟਿਸਟਾ ਦੀ ਹੈ, ਕਮੀਜ਼ ਵੀ ਟਿਸਟਾ ਦਾ, ਤੇ ਇਸ ਤਰ੍ਹਾਂ ਇਹਦੇ ਨਾਲ ਪ੍ਰਿੰਟਡ ਹੈਗਾ ਜੀ ਦੁਪੱਟਾ। ਦੇਖੋ, ਇਹਦਾ ਵੀ ਡਿਜ਼ਾਈਨ ਬਹੁਤ ਸੋਹਣਾ ਦੁਪੱਟੇ ਦਾ। ਮੈਂ ਸਾਰਾ ਨਹੀਂ ਖੋਲੂੰਗੀ, ਫਿਰ ਮੈਨੂੰ ਇਕੱਠੇ ਕਰਨੇ ਔਖੇ ਹੋ ਜਾਂਦੇ ਨੇ, ਤੁਹਾਨੂੰ ਪਤਾ ਹੈ ਮੇਰੀ ਲੱਤ 'ਚ ਪੇਨ ਹੈ। ਇਹਦੇ ਇਸ ਤਰ੍ਹਾਂ ਫੋਰ ਸਾਈਡ ਬਾਰਡਰ ਬਣਿਆ ਹੋਇਆ ਜੀ, ਉਹਦੇ ਫਲਾਵਰ ਬਣੇ ਹੋਏ ਨੇ। ਜਿਵੇਂ ਦਾ ਸੂਟ ਦੇ ਵਿੱਚ ਫਲਾਵਰ ਬਣੇ ਨੇ ਜੀ, ਸੇਮ ਬਾਰਡਰ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ। ਇਹ ਨਹੀਂ ਹੈਗਾ ਵੀ ਤੁਸੀਂ ਹਨਾ, ਕਈ ਮਸਟਰਡ ਕਲਰ ਨਹੀਂ ਪਸੰਦ ਕਰਦੇ ਵੀ ਜ਼ਿਆਦਾ ਚੱਲ ਰਿਹਾ ਇਹ ਕਲਰ, ਜ਼ਿਆਦਾ ਚੱਲ ਗਿਆ ਹੁਣ, ਥੋੜੇ ਜਿਹੇ ਸਿੰਪਲ ਸੋਬਰ ਜਿਹੇ ਕਲਰ ਚੱਲ ਰਹੇ ਨੇ। ਜਿਵੇਂ ਵੀ ਤੁਹਾਨੂੰ ਜਿਹੜਾ ਵੀ ਕਲਰ ਵਧੀਆ ਲੱਗਦਾ ਜੀ, ਤੁਸੀਂ ਮੈਸੇਜ ਕਰਕੇ ਹਨਾ ਸਾਤੋਂ ਪਿੱਕਾਂ ਲੈ ਸਕਦੇ ਹੋ। ਉਹਦੇ ਵਿੱਚੋਂ ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸੂਟ ਸਿਲੈਕਟ ਕਰ ਸਕਦੇ ਹੋ।
ਦੇਖੋ ਜੀ, ਇਹ ਆ ਗਏ ਜੀ ਟਿਸਟਾ ਕਾਟਨ ਦੇ ਵਿੱਚ। ਇਸ ਤੋਂ ਬਾਅਦ ਆਪਣੇ ਕੋਲੇ ਆ ਗਏ ਜੀ ਕਾਟਨ ਦੇ ਸੂਟ ਨੇ, ਉਹ ਘੱਟ ਰੇਂਜ ਦੇ ਵਿੱਚ ਨੇ। ਇਹ ਦੋ ਕਲਰ ਆ ਗਏ ਜੀ ਆਪਣੇ ਕੋਲੇ ਟਿਸਟਾ ਕਾਟਨ ਦੇ ਵਿੱਚ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਇੱਕ ਸੂਟ ਦਾ 2500 ਰੁਪਏ ਵਿਦ ਦੁਪੱਟਾ। ਚਲੋ ਜੀ, ਅਗਲੇ ਸੂਟ ਦਿਖਾਉਂਦੇ ਆਪਾਂ ਤੁਹਾਨੂੰ। ਇਹ ਵੀ ਕਾਟਨ, ਇਹ ਰੀਵਾ ਕਾਟਨ ਦਾ ਸੂਟ ਹੈ ਜੀ, ਇਹਦੇ ਨਾਲ ਮਿਲੂਗਾ ਤੁਹਾਨੂੰ ਦੁਪੱਟਾ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਪ੍ਰਿੰਟ ਬਣਿਆ ਹੋਇਆ, 5 ਮੀਟਰ ਆਲ ਓਵਰ ਸੂਟ ਹੈ। ਮੈਂ ਤੁਹਾਨੂੰ ਇਹਦਾ ਦੁਪੱਟਾ ਖੋਲ ਕੇ ਦਿਖਾਉਣੀ ਆ। ਬਹੁਤ ਵਧੀਆ ਦੁਪੱਟਾ, ਲਾਈਟ weight ਦੁਪੱਟਾ ਹੈਗਾ। ਦੇਖੋ ਜੀ, ਦੁਪੱਟੇ ਦਾ ਮੈਨੂੰ ਵੀ ਹੱਥ 'ਚ ਫੜੇ ਦਾ ਜਮੀ ਨਹੀਂ ਪਤਾ ਲੱਗਦਾ ਵੀ ਮੈਂ ਦੁਪੱਟਾ ਫੜ ਰੱਖਿਆ ਇਸ ਦਾ। ਇਸ ਤਰ੍ਹਾਂ ਦਾ ਪਰਪਲ ਮਜੈਂਟਾ ਜਿਹਾ ਕਲਰ ਹੈ ਜੀ। ਦੇਖੋ, ਇਹ ਨਾ ਬਾਹਲਾ ਮਜੈਂਟਾ ਹੀ ਹੈ, ਨਾ ਬਾਹਲਾ ਉਹ ਹੀ ਹੈ, ਵਿੱਚ ਵਿਚਾਲੇ ਵਾਲਾ ਕਲਰ ਹੈ। ਫੋਨ ਦੇ ਵਿੱਚ ਕਲਰ ਤੁਹਾਨੂੰ ਸਹੀ ਦਿਖ ਰਿਹਾ ਜੀ। ਸੇਮ ਦੁਪੱਟਾ ਮਿਲੂਗਾ, ਪ੍ਰਿੰਟਡ ਦੁਪੱਟਾ। ਤੁਸੀਂ ਇਹਨਾਂ ਨੂੰ ਸੂਟਾਂ ਨੂੰ ਨਾ ਬਿਨਾਂ ਲਾਈਨਿੰਗ ਤੋਂ ਵੀ ਸਿਲਾਈ ਕਰਾ ਸਕਦੇ ਹੋ। ਇਹ ਨਹੀਂ ਹੈਗਾ ਨਾ, ਕਈ ਕਸਟਮਰ ਲਾਈਕ ਨਹੀਂ ਪਸੰਦ ਕਰਦੇ ਹੈਗੇ ਵੀ ਹਰ ਇੱਕ ਸੂਟ ਦੇ ਗਰਮੀਆਂ ਵਾਲੇ ਦੇ ਲਾਈਨਿੰਗ ਲਾਉਣੀ। ਬਿਨਾਂ ਲਾਈਨਿੰਗ ਤੋਂ ਵੀ ਤੁਸੀਂ ਸੂਟ ਹੈ ਜਿਹੜਾ ਸਿਲਾਈ ਕਰਕੇ ਪਾ ਸਕਦੇ ਹੋ। ਦੇਖੋ ਜੀ, ਇਹ 5 ਮੀਟਰ ਆਲ ਓਵਰ ਸੂਟ ਮਿਲੂਗਾ ਤੁਹਾਨੂੰ। ਬਹੁਤ ਵਧੀਆ ਰੀਵਾ ਦੀ ਕਾਟਨ ਹੈ ਇਹ, ਵਧੀਆ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ। ਆਪਣੇ ਕੋਲ ਇਸ ਟਾਈਮ ਚਾਰ ਕਲਰ ਅਵੇਲੇਬਲ ਨੇ। ਜੇ ਤੁਸੀਂ ਕਲਰ ਲੈਣੇ ਜੀ, ਹੋਰ ਕਲਰ ਲੈਣਾ ਤਾਂ ਤੁਸੀਂ ਆਪਾਂ ਤੋਂ ਪਿੱਕਾਂ ਲੈ ਸਕਦੇ ਹੋ। ਦੇਖੋ, ਇਹਦੇ ਵਿੱਚ ਇੱਕ ਕਲਰ, ਇਹਦੇ ਵਿੱਚ ਡਿਜ਼ਾਈਨਿੰਗ ਦਾ ਵੀ ਫਰਕ ਹੈ ਜੀ ਸਾਰੇ ਸੂਟਾਂ ਦਾ। ਇਹਦੇ ਵਿੱਚ ਡਿਜ਼ਾਈਨਿੰਗ ਮਿਲੂਗੀ ਜੀ ਤੁਹਾਨੂੰ ਇਸ ਤਰ੍ਹਾਂ ਦੀ। ਦੇਖੋ, ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ ਇਹਦੇ ਵਿੱਚ। ਇਹ ਵੀ 5 ਮੀਟਰ ਆਲ, ਇਹ ਸਾਰੇ ਸੂਟ ਨੇ ਜਿਹੜੇ ਮੈਚਿੰਗ ਆਲ ਓਵਰ ਮਿਲਣਗੇ ਜੀ ਤੁਹਾਨੂੰ। ਤੇ ਮੈਚਿੰਗ ਸੂਟ ਲੈਣੇ ਨੇ ਜੀ ਤਾਂ ਤੁਸੀਂ ਤਾਂ ਸਾਡੇ ਤੋਂ ਪਿੱਕਾਂ ਮੰਗਵਾ ਸਕਦੇ ਹੋ। ਦੇਖੋ ਜੀ, ਇਹ ਸੂਟ ਦੇ ਇਹ ਚੁੰਨੀ ਦੇ ਵਿੱਚ ਨਾ ਇਸ ਤਰ੍ਹਾਂ ਅਲੱਗ ਡਿਜ਼ਾਈਨਿੰਗ ਬਣੀ ਹੋਈ ਹੈ। ਬਹੁਤ ਵਧੀਆ ਸੂਟ ਨੇ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਦੇਖੋ ਜੀ, ਇਸ ਤਰ੍ਹਾਂ ਡਿਜ਼ਾਈਨਿੰਗ ਬਣੀ ਹੋਈ ਹੈ ਦੁਪੱਟੇ ਦੇ ਵਿੱਚ, ਫੋਰ ਸਾਈਡ ਹਲਕਾ ਬਾਰਡਰ ਬਣਿਆ ਹੋਇਆ ਹੈ। ਜੇ ਤਾਂ ਇਹ ਅਨੀਅਨ ਜਿਹਾ ਕਲਰ ਹੈਗਾ। ਜੇ ਤੁਹਾਨੂੰ ਪਸੰਦ ਹੈ ਸੂਟ ਤਾਂ ਤੁਸੀਂ ਸਕਰੀਨਸ਼ਾਟ ਆਪਣਾ, ਸਕਰੀਨ ਦੇ ਉੱਪਰ ਨੰਬਰ ਚੱਲਦਾ ਜੀ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਨੇ ਕੋਈ ਵਰਕ ਵਾਲਾ ਸੂਟ ਰੈਡੀ ਕਰਵਾਉਣਾ ਜੀ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਤੁਸੀਂ ਇਹ ਨਾ ਕਿ ਹੋ ਨਾ ਵੀ ਤੁਸੀਂ ਪ੍ਰਿੰਟਡ ਸੂਟ ਹੀ ਜ਼ਿਆਦਾ ਵੀਡੀਓ ਵਿੱਚ ਪਾਉਂਦੇ ਹੋ ਤੇ ਤੁਸੀਂ ਵਰਕ ਨਹੀਂ ਕਰਵਾਉਂਦੇ। ਪਤਾ ਕੀ ਹੈ, ਵਰਕ ਹਜੇ ਮੈਂ ਕੱਲ ਕਰਨਾ ਦੇ ਕੇ ਆਈ ਹਾਂ। ਤੁਹਾਨੂੰ ਪਤਾ ਵੀ ਮੇਰੀ ਲੱਤ ਦੇ ਵਿੱਚ ਪ੍ਰੋਬਲਮ ਜ਼ਿਆਦਾ ਹੋਈ ਪਈ ਹੈ, ਇਸ ਕਰਕੇ ਮੈਂ ਥੋੜਾ ਜਿਹਾ ਜਾਣ ਆਉਣ ਦਾ ਕੰਮ ਹੈ ਜਿਹੜਾ ਘਟਾ ਰੱਖਿਆ, ਤੇ ਤਾਂ ਕਰਕੇ ਉਹ ਆਪਾਂ ਕੱਲ ਹੀ ਫੜਾਏ ਨੇ। ਹਜੇ 5-10 ਦਿਨ ਲੱਗਣਗੇ ਸੂਟ ਬਣਨ ਤੇ ਆਉਣਗੇ। ਜੇ ਤੁਸੀਂ ਨੇ ਕੋਈ ਆਪਣਾ ਡਿਜ਼ਾਈਨ ਕਰਵਾਉਣਾ ਜੀ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਤੇ ਬਾਕੀ ਸੂਟ ਬਣ ਕੇ ਆ ਜਾਣਗੇ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ ਤੁਹਾਡੇ ਨਾਲ, ਤਾਂ ਤੁਸੀਂ ਉਹਨਾਂ ਚੋਂ ਵੀ ਲੈ ਸਕਦੇ ਹੋ। ਦੇਖੋ ਜੀ, ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਆਫ ਵਾਈਟ। ਇਹਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਇਹਦੇ ਨਾਲ ਵੀ ਤੁਹਾਨੂੰ ਇਸ ਤਰ੍ਹਾਂ ਬਾਰਡਰ ਵਾਲਾ ਮਿਲੂਗਾ ਜੀ ਦੁਪੱਟਾ। ਦੇਖੋ, ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਫਰੋਜ਼ੀ। ਚਾਰ ਕਲਰ ਨੇ ਇਹਦੇ ਵਿੱਚ ਇਸ ਤਰ੍ਹਾਂ ਦੇ ਆਪਣੇ ਕੋਲ ਵੀ, ਬਾਕੀ ਤੁਸੀਂ ਕੋਈ ਹੋਰ ਕਲਰ ਲੈਣਾ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਦੇਖੋ, ਇੱਕ ਇਹ ਕਲਰ ਹੋ ਗਿਆ ਜੀ, ਦੇਖੋ ਇੱਕ ਇਹ ਕਲਰ ਹੋ ਗਿਆ। ਅੱਜ ਵਾਲੇ ਸੂਟ ਨੇ ਜਿਹੜੇ ਸਾਰੇ ਬਹੁਤ ਸੋਹਣੇ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੇਖੋ ਹੋਊਗਾ ਹਨਾ, ਇੰਡੀਆ ਦੇ ਵਿੱਚ ਸ਼ਿਪਿੰਗ ਆਪਣੀ ਵਿੱਚ ਹੀ ਹੁੰਦੀ ਹੈ ਜੀ। ਮੈਨੂੰ ਭੈਣਾਂ ਕਮੈਂਟ ਕਰਦੇ ਨੇ, ਤੁਹਾਡੇ ਜਿਹੜਾ ਅਸੀਂ ਵੀਡੀਓ ਦੇ ਵਿੱਚ ਰੇਟ ਬੋਲਤਾ ਜੀ, ਉਹ ਪ੍ਰਾਈਸ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਤੁਹਾਨੂੰ ਪਹੁੰਚ ਜੂਗਾ। ਇਹ ਨਹੀਂ ਹੋਊਗਾ ਹਨਾ ਵੀ ਆਪਾਂ ਬਾਅਦ ਚੋਂ ਤੁਹਾਨੂੰ ਕਹਾਂਗੇ ਸ਼ਿਪਿੰਗ ਦੇ ਅੱਡ ਪਾਓ। ਦੇਖੋ, ਬਹੁਤ ਵਧੀਆ ਸੂਟ ਨੇ, ਕਾਟਨ ਦੇ ਸੂਟ ਨੇ। ਗਰਮੀ ਦੇ ਵਿੱਚ ਤੁਸੀਂ ਬਿਨਾਂ ਲਾਈਨਿੰਗ ਤੋਂ ਸੂਟ ਆ ਜਿਹੜੇ ਰੈਡੀ ਕਰਕੇ ਪਾ ਸਕਦੇ। ਬਹੁਤ ਸੋਹਣੀ ਸਿੰਪਲ ਫੈਬਰਿਕ ਹੈ ਇਹ, ਨਾ ਕੋਈ ਗਰਮੀ ਦੇ ਵਿੱਚ ਜਮਾ ਵੀ ਬਿਲਕੁਲ ਪਸੀਨਾ ਨਹੀਂ ਆਉਣਾ, ਠੰਡੀ ਫੈਬਰਿਕ ਹੋਊਗੀ ਜੀ ਤੁਹਾਨੂੰ। ਦੇਖੋ, 6 ਸੂਟ ਨੇ ਇਹਨਾਂ ਦੇ ਵਿੱਚੋਂ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ 5-6 ਸੂਟ ਦਿਖਾ ਦਿੱਤੇ ਨੇ। ਜੋ ਵੀ ਰੰਗ ਡਿਜ਼ਾਈਨ ਪਸੰਦ ਹੈ ਤੁਹਾਨੂੰ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਤੇ ਬਾਕੀ ਤੁਸੀਂ ਵਰਕ ਵਾਲੇ ਸੂਟ ਕਰਵਾਉਣੇ ਨੇ, ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਬਣੇ ਹੋਏ ਲੈਣੇ ਨੇ ਜੀ, ਆਪਣੇ 10 ਦਿਨ ਤੱਕ ਆ ਜਾਣਗੇ ਤੇ ਤਾਂ ਤੁਸੀਂ ਉਹਨਾਂ ਦੇ ਵਿੱਚੋਂ ਸੂਟ ਆ ਜਿਹੜਾ ਆਪਣਾ ਬੁੱਕ ਕਰ ਸਕਦੇ ਹੋ। ਤੇ ਮੈਨੂੰ ਥੋੜ੍ਹਾ ਜਿਹਾ ਪ੍ਰੋਬਲਮ, ਮੈਨੂੰ ਥੋੜ੍ਹੀ ਜਿਹੀ ਲੱਤ ਦੀ ਪ੍ਰੋਬਲਮ ਕਰਕੇ ਮੈਂ ਸਲੋਅ ਚੱਲ ਰਹੀ ਹਾਂ, ਇਸ ਕਰਕੇ। ਤੇ ਐਂ ਵੀ ਜੇ ਥੋੜ੍ਹਾ ਜਿਹਾ ਵੱਧ ਰੈਸਟ ਕਰਕੇ ਠੀਕ ਹੋ ਜੇ ਤਾਂ ਚੰਗੀ ਗੱਲ ਹੈ, ਨਹੀਂ ਫਿਰ ਵਾਧਾ ਵੱਧ ਜਾਂਦਾ ਹੁੰਦਾ ਇਹ ਚੀਜ਼ਾਂ ਦਾ ਹਨਾ। ਇਸ ਕਰਕੇ ਹੁਣ ਮੈਂ ਗਰਮੀ ਕਰਕੇ ਵੀ ਥੋੜ੍ਹਾ ਜਿਹਾ ਆਪਾਂ ਵਰਕ ਵਾਲੇ ਸੂਟ ਘਟਾ ਰੱਖੇ ਨੇ, ਕਿਉਂ ਗਰਮੀ ਦੇ ਵਿੱਚ ਇੰਨੇ ਵਰਕ ਵਾਲੇ ਸੂਟ ਪੈਂਦੇ ਨਹੀਂ ਹੈਗੇ, ਆਪਾਂ ਨੂੰ ਪ੍ਰਿੰਟਡ ਸੂਟ ਹੀ ਵਧੀਆ ਲੱਗਦੇ ਨੇ। ਤੇ ਚਲੋ ਜੀ, ਬਾਕੀ ਤੁਹਾਡੀ ਚੁਆਇਸ ਤੇ ਅਸੀਂ ਸੂਟ ਰੈਡੀ ਕਰਨਾ। ਜੋ ਵੀ ਤੁਸੀਂ ਕਲਰ ਮੰਗੋਗੇ ਸੇਮ ਕਲਰ ਮਿਲੂਗਾ, ਸੇਮ ਡਿਜ਼ਾਈਨ ਮਿਲੂਗਾ ਜੀ, ਸੇਮ ਫੈਬਰਿਕ ਮਿਲੂਗੀ ਜਿਹੜੀ ਅਸੀਂ ਵੀਡੀਓ ਦੇ ਵਿੱਚ ਪਾਈ ਹੋਈ ਹੈ। ਥੋੜ੍ਹਾ ਮੋਟਾ ਕਲਰ ਦਾ 19-21 ਦਾ ਹਨਾ ਵੀ ਫਰਕ ਰਹਿ ਜਾਂਦਾ ਹੁੰਦਾ, ਸੇਮ ਕਲਰ ਨਹੀਂ ਮਿਲਦਾ। ਜ਼ਿਆਦਾ ਕਲਰ ਅਸੀਂ ਫਰਕ ਵਾਲਾ ਨਹੀਂ ਦਿੰਦੇ। ਜੇ ਸਾਨੂੰ ਉਹ ਕਲਰ ਨਹੀਂ ਮਿਲਦਾ ਜੀ ਤਾਂ ਤੁਹਾਨੂੰ ਅਸੀਂ ਪੁੱਛ ਕੇ ਪਿਕ ਸੈਂਡ ਕਰਕੇ ਤੁਹਾਡੇ ਤੋਂ ਸਿਲੈਕਟ ਕਰਾ ਕੇ ਫਿਰ ਅਸੀਂ ਸੂਟ ਹੈ ਜਿਹੜਾ ਤੁਹਾਡਾ ਰੈਡੀ ਕਰਾਂਗੇ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।